ਹਾਂਜੀ, ਇਹ ਆ ਆਪਣੀ ਤਿੰਨ ਸੌ ਸਤਾਈ ਸੱਤਰ ਪਝੱਤਰ ਦਿਨ ਦੀ, ਤੇ ਇਹ ਤੇ ਆਪਾਂ ਅੱਜ ਸਪਰੇਅ ਕਰਨ ਲੱਗੇ ਆ ਐਨ ਪੀ ਕੇ, ਤੇ ਦਿਖਾਵਾਂਗੇ ਅੱਗੇ ਤੁਹਾਨੂੰ ਵੀ ਕਿਹੜੀ ਕਿਹੜੀ ਸਪਰੇਅ ਆਪਾਂ ਇਹਦੇ 'ਚ ਪਾਈ ਆ। ਵੀਡੀਓ ਨਾਲ ਬਣੇ ਰਹੋ। ਤੇ ਆ ਦੇਖੋ, ਤੇ ਤੁਹਾਨੂੰ ਦਿਖਾਉਣਾ ਪਾਣੀ ਦੇ ਨਾਲ ਜਿੱਥੇ ਇੱਥੇ ਮਤਲਬ ਜਿਹੜੇ ਖੇਤ 'ਤੇ ਪਾਣੀ ਖੜਦਾ, ਉਹਦੇ ਨਾਲ ਪਾਣੀ ਕਿੰਨਾ ਨੁਕਸਾਨ ਕਰ ਦਿੰਦਾ। ਨਾਲੇ ਆਹ ਖੇਤਾਂ ਨੂੰ ਪਾਣੀ ਲਾਏ ਨੂੰ ਪੰਜਾਹ ਦਿਨ ਬਾਅਦ ਦੇਖ ਲਓ ਮੀਂਹ ਪਿਆ, ਮਤਲਬ ਪਹਿਲੇ ਪਾਣੀ ਤੋਂ ਬਾਅਦ ਆਹ ਕਣਕ ਨੂੰ ਪਾਣੀ ਨਹੀਂ ਲੱਗਿਆ ਤੇ ਸਾਰਾ ਮੀਂਹ ਵਾਲਾ ਹੀ ਪਾਣੀ ਲੱਗਿਆ ਹੋਇਆ। ਫੇਰ ਵੀ ਆਹ ਖੇਤਾਂ ਦੇ ਵਿੱਚ ਮਤਲਬ ਪਾਣੀ ਖੜਦਾ, ਖੇਤ ਪਾਣੀ ਘੱਟ ਖਾਂਦੇ ਨੇ, ਤੇ ਜਿੱਥੇ ਇੱਥੇ ਪਾਣੀ ਖੜ ਗਿਆ ਉੱਥੇ ਉੱਥੇ ਤੁਹਾਨੂੰ ਦਿਖਾਉਣਾ ਕਿਵੇਂ ਕਣਕ ਪੀਲੀ ਹੋ ਗਈ। ਤੇ ਆਹ ਆਪਣੀ ਐਸ ਆਰ ਜ਼ੀਰੋ ਫਾਈਵ ਦੇਖੋ, ਇਹ ਇੱਕੋ ਦਿਨ ਦੀਆਂ ਬੀਜੀਆਂ ਮੈਂ, ਇਹ ਵੀ ਪਝੱਤਰ ਅੱਸੀ ਦਿਨ ਦੀ ਹੋ ਗਈ। ਇਹ ਤੇ ਵੀ ਅੱਜ ਨਾਲ ਨਾਲ ਸਪਰੇਅ ਕਰਾਂਗੇ। ਆਹ ਦੇਖੋ, ਗਾਹਾਂ ਦਿਖਾਉਣਾ ਤੁਹਾਨੂੰ ਜਿੱਥੇ ਮਤਲਬ ਪਾਣੀ ਖੜਦਾ ਉੱਥੇ ਕਿੰਨੀ ਕਣਕ ਦਬੀ ਹੋਈ ਆ, ਪੀਲੀ ਹੋਈ ਪਈ ਆ ਜਮਾਂ ਹੀ। ਪਾਣੀ ਖੜਨ ਦੇ ਨਾਲ ਇੰਨਾ ਫਰਕ ਪੈ ਜਾਂਦਾ। ਨਾਲੇ ਦੇਖ ਲਓ ਖੇਤ ਜਮਾਂ ਹੀ ਸੁੱਕੇ ਪਏ ਸੀ, ਪੰਜਾਹ ਦਿਨ ਪਾਣੀ ਲੱਗੇ ਨੂੰ ਹੋ ਗਏ ਸੀ। ਆਹ ਦੇਖੋ, ਵਿੱਚ ਵਿੱਚ ਕਿਤੇ ਕਿਤੇ ਪੀਲੀ ਪੀਲੀ ਦਿਖਦੀ ਆ। ਆਹ ਦੇਖੋ, ਇੰਨੀ ਜਗ੍ਹਾ ਦੇ ਵਿੱਚ ਸਿਰਫ ਮੀਂਹ ਵਾਲਾ ਹੀ ਪਾਣੀ ਖੜਿਆ। ਮੀਂਹ ਵਾਲਾ ਪਾਣੀ ਖੜਨ ਦੇ ਨਾਲ ਦੇਖੋ ਕਿਵੇਂ ਕਣਕ ਪੀਲੀ ਹੋ ਗਈ। ਬਾਕੀ ਸਾਰੇ ਕਿਤੇ ਠੀਕ ਆ, ਬਸ ਜਿੱਥੇ ਇੱਥੇ ਆਹ ਪਾਣੀ ਖੜ ਗਿਆ ਉੱਥੇ ਉੱਥੇ ਕਣਕ ਇੱਕਣ ਹੋ ਗਈ, ਬਾਕੀ ਸਾਰੀ ਕਣਕ ਐਨ ਇੱਕ ਨੰਬਰ। ਆਹ ਦੇਖੋ, ਇੱਧਰ ਵੀ ਠੀਕ ਆ ਪੂਰੀ ਐਨ। ਇਹ ਆ ਜੀ ਤਿੰਨ ਸੌ ਸਤਾਈ, ਇੱਧਰ ਐਸ ਆਰ ਜ਼ੀਰੋ ਫਾਈਵ ਸ਼੍ਰੀ ਰਾਮ।